Our new transport policy will be out soon. I think perhaps tomorrow in our cabinet meeting we will be bringing this.
Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਚੋਣ ਮਨੋਰਥ ਪੱਤਰ ਦੇ ਨੌਜਵਾਨਾਂ ਨਾਲ ਕੀਤੇ ਇੱਕ ਵੱਡੇ ਵਾਅਦੇ ਨੂੰ ਆਉਂਦੇ ਅਗਸਤ ਤੋਂ ਅਮਲ ਵਿੱਚ ਲਿਆਉਣ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਦੋ ਸ਼ਹਿਰਾਂ ਵਿੱਚ ਨੌਕਰੀ ਮੇਲਿਆਂ ਦਾ ਪ੍ਰਬੰਧ ਕਰਕੇ ਪੰਜਾਬ ਦੇ 50,000 ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਸਰਕਾਰ ਦੇ 100 ਦਿਨ ਦਾ ਲੇਖਾ ਜੋਖਾ ਦਿੰਦਿਆਂ ਕਿਹਾ ਕਿ ਹੁਣ ਲਾਲ ਬੱਤੀ ਖਤਮ ਕਰਨ ਤੋਂ ਬਾਅਦ ਪੰਜਾਬ ਵਿੱਚ ਸਾਇਰਨ ਤੇ ਹੂਟਰ ਕਲਚਰ ਵੀ ਖਤਮ ਹੋਵੇਗਾ। SYL ਦੇ ਮਸਲੇ ਤੇ ਮੁੱਖ ਮੰਤਰੀ ਨੇ ਸਾਬਕਾ ਮੁੱਖ ਮੰਤਰੀ ਵਾਂਗੂ ਬਿਆਨ ਦਿੰਦਿਆਂ ਕਿਹਾ ਕਿ ਪੰਜਾਬ ਕੋਲ ਕਿਸੇ ਨੂੰ ਵੀ ਦੇਣ ਲਈ ਪਾਣੀ ਨਹੀਂ ਹੈ।
ਹਰ ਘਰ ਦੇ ਵਿੱਚ ਨੌਕਰੀ। So we are hoping in August we are going to do it, but the date we will be announcing later. In Khuni Majra and Mohali, we are going to have a 50,000 youngsters there present to give them jobs. Job fair we are calling it. And ਉਹਦੇ ਵਿੱਚ ਅਸੀਂ ਨੌਕਰੀਆਂ ਦਾ ਉਹਨਾਂ ਦਾ ਪ੍ਰਬੰਧ ਕਰਨਾ ਹੈ।
ਮੀਡੀਆ ਨਾਲ ਗੱਲਬਾਤ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੇ ਸ਼ਰਾਬ ਤੇ ਨਵਾਂ ਬਿਆਨ ਦਿੰਦਿਆਂ ਕਿਹਾ ਕਿ ਸਾਡੇ ਲਈ ਟੂਰਿਜ਼ਮ ਉਦਯੋਗ ਬਹੁਤ ਜ਼ਰੂਰੀ ਹੈ ਤੇ ਸੂਬੇ ਦੇ ਵਿਕਾਸ ਲਈ ਅਸੀਂ ਹਾਈਵੇਜ਼ ਤੇ ਸ਼ਰਾਬ ਵਰਤਾਉਣੀ ਸ਼ੁਰੂ ਕੀਤੀ ਹੈ, ਕਿਉਂਕਿ ਹਾਈਵੇ ਤੇ ਸ਼ਰਾਬ ਪੀਣ ਦੀ ਨਹੀਂ ਬਲਕਿ ਵੇਚਣ ਦੀ ਮਨਾਹੀ ਹੈ।
Sale is restricted, consumption is not restricted. So this is what we are doing to keep the... ਸਾਡੇ ਵਾਸਤੇ tourism industry is very important. And ਸਾਡੇ ਸਾਰੇ hotels particularly are more or less on the national highways. And it becomes very difficult then for the tourism industry to survive. This is not only us, I think Himachal is doing it, other states are doing it. So ਇਹ ਸਾਰੇ ਹਿਮਾਚਲ ਦਾ ਵੀ ਇਹੀ ਪ੍ਰੋਬਲਮ ਹੈ, ਇੱਕ ਸੜਕ ਦੇ ਨਾਲ ਹੀ ਨੇ ਸਭ ਕੁਝ। So I think this is something that is hopefully will get the tourism industry moving again.
ਇਸ ਮੌਕੇ ਕੈਪਟਨ ਅਮਰਿੰਦਰ ਸਿੰਘ ਨੇ ਨਿੱਜੀ ਭਾਵ ਪ੍ਰਾਈਵੇਟ ਕਾਲਜਾਂ ਤੇ ਯੂਨੀਵਰਸਿਟੀਆਂ ਵੱਲੋਂ ਦਿੱਤੀ ਜਾਂਦੀ ਵਿੱਦਿਆ ਦਾ ਪੱਧਰ ਜਾਂਚਣ ਲਈ ਰੈਗੂਲੇਟਰੀ ਅਥਾਰਟੀ ਬਣਾਉਣ ਦਾ ਵੀ ਐਲਾਨ ਕੀਤਾ। ਉਹਨਾਂ ਇੱਕ ਕੌਸ਼ਲ ਵਿਕਾਸ ਯੂਨੀਵਰਸਿਟੀ ਦਾ ਐਲਾਨ ਵੀ ਕੀਤਾ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਰੇਤਾ ਬਜਰੀ ਦੀਆਂ ਕੀਮਤਾਂ ਹਾਲੇ ਭਾਵੇਂ ਵੱਧ ਨੇ, ਪਰ ਇਹ ਜਲਦ ਸਸਤੀਆਂ ਹੋ ਜਾਣਗੀਆਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ ਬਾਰੇ ਬੋਲਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਸਿਰਫ 13 ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਵਿੱਚੋਂ 12 ਮਸਲੇ ਹੱਲ ਕਰ ਲਏ ਗਏ ਨੇ ਤੇ ਅਕਾਲੀ ਦਲ ਦੀ ਸਰਕਾਰ ਸਮੇਂ ਇਹਨਾਂ ਘਟਨਾਵਾਂ ਦੀ ਗਿਣਤੀ 154 ਸੀ।